ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ, ਇੱਕ ਆਪਾਂ ਕਹਿੰਦੇ ਹੁੰਦੇ ਹਾਂ ਮੈਂ ਲਿਖਦਾ ਹਾਂ ਤੇ ਇੱਕ ਆਪਾਂ ਕਹਿੰਦੇ ਹਾਂ ਕਿ ਮੈਂ ਲਿਖਵਾਉਂਦਾ ਹਾਂ। ਮੈਂ ਲਿਖਵਾਉਂਦਾ ਹਾਂ, ਮੈਂ ਕਰਾਉਂਦਾ ਹਾਂ, ਮੈਂ ਪੜ੍ਹਾਉਂਦਾ ਹਾਂ। ਇਸ ਤਰ੍ਹਾਂ ਦੀਆਂ ਗੱਲਾਂ ਤੁਸੀਂ ਕਿਸ ਤਰ੍ਹਾਂ ਬਣਾ ਸਕਦੇ ਹੋ, ਇਸ ਵੀਡੀਓ ਵਿੱਚ ਤੁਸੀਂ ਉਹ ਸਿੱਖੋਗੇ। ਜੇਕਰ ਵੀਡੀਓ ਪਸੰਦ ਆਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ। ਅੱਜ ਜੀ ਕਰਦੇ ਹਾਂ ਅੱਜ ਦੀ video start. Io faccio scrivere a mia sorella. Io faccio scrivere a mia sorella. ਮੈਂ ਆਪਣੀ ਭੈਣ ਤੋਂ ਲਿਖਵਾਉਂਦੀ ਹਾਂ, ਯਾਨੀ ਕਿ ਮੈਂ ਨਹੀਂ ਲਿਖਦੀ, ਮੈਂ ਆਪਣੀ ਭੈਣ ਤੋਂ ਇਹ ਵਾਲਾ ਕੰਮ ਕਰਵਾਉਂਦੀ ਹਾਂ। Io faccio scrivere a mia sorella. Io faccio guidare mio marito. Io faccio guidare mio marito, non guido io. ਮੈਂ ਆਪਣੇ ਪਤੀ ਨੂੰ ਗੱਡੀ ਚਲਵਾਉਂਦੀ ਹਾਂ ਜਾਂ ਉਹਨੂੰ ਚਲਾਉਣ ਦਿੰਦੀ ਹਾਂ, ਮੈਂ ਗੱਡੀ ਨਹੀਂ ਚਲਾਉਂਦੀ। Io faccio guidare. Noi facciamo praticare il calcio ai bambini. Noi facciamo praticare il calcio ai bambini. ਅਸੀਂ ਬੱਚਿਆਂ ਨੂੰ ਜਾਂ ਬੱਚਿਆਂ ਤੋਂ ਫੁੱਟਬਾਲ ਖਿਡਾਉਂਦੇ ਹਾਂ। ਆਪ ਨਹੀਂ ਖੇਡਦੇ, ਅਸੀਂ ਦੂਜੇ ਬੰਦੇ ਤੋਂ ਕੰਮ ਕਰਵਾ ਰਹੇ ਹਾਂ। Tu fai studiare i compiti al tuo fratello. Tu fai studiare i compiti al tuo fratello. ਤੁਸੀਂ ਆਪਣੇ ਭਰਾ ਤੋਂ ਉਸਦਾ ਕੰਮ ਕਰਵਾਉਂਦੇ ਹੋ, ਯਾਨੀ ਕਿ ਤੁਸੀਂ ਉਸਦਾ ਕੰਮ ਨਹੀਂ ਕਰਦੇ, ਤੁਸੀਂ ਆਪਣੇ ਭਰਾ ਤੋਂ ਉਸਦਾ ਕੰਮ ਕਰਵਾਉਂਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਜੇਕਰ ਵੀਡੀਓ ਪਸੰਦ ਆ ਰਹੀ ਹੈ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Io faccio studiare ai bambini. Io faccio studiare ai bambini. ਮੈਂ ਬੱਚਿਆਂ ਤੋਂ ਪੜ੍ਹਾਈ ਕਰਵਾਉਂਦਾ ਹਾਂ ਜਾਂ ਕਰਵਾਉਂਦੀ ਹਾਂ ਜਾਂ ਉਹਨਾਂ ਨੂੰ ਕਰਵਾਉਂਦੀ ਹਾਂ, ਆਪ ਨਹੀਂ ਕਰਦੀ, ਉਹਨਾਂ ਤੋਂ ਇਹ ਕੰਮ ਕਰਵਾਉਂਦੀ ਹਾਂ। Io faccio correre la tua macchina. Io faccio correre la tua macchina. ਮੈਂ ਤੁਹਾਡੀ ਕਾਰ ਨੂੰ ਦੌੜਾਉਂਦਾ ਹਾਂ, ਆਪ ਨਹੀਂ ਦੌੜਦਾ, ਮੈਂ ਤੁਹਾਡੀ ਕਾਰ ਨੂੰ ਦੌੜਾਉਂਦਾ ਹਾਂ। Io li faccio lavorare. ਮੈਂ ਉਸ ਨੂੰ ਕੰਮ 'ਤੇ ਲਗਾਉਂਦਾ ਹਾਂ ਜਾਂ ਮੈਂ ਉਸ ਤੋਂ ਕੰਮ ਕਰਵਾਉਂਦਾ ਹਾਂ।
Io le faccio leggere. Io le faccio leggere. ਮੈਂ ਉਹਨਾਂ ਤੋਂ ਪੜ੍ਹਵਾਉਂਦਾ ਹਾਂ, ਯਾਨੀ ਕਿ ਮੈਂ ਕਿਸੇ ਥਰਡ ਪਰਸਨ ਤੋਂ ਕੋਈ ਚੀਜ਼ ਰੀਡ ਕਰਵਾਉਂਦਾ ਹਾਂ। Io le faccio leggere. Io faccio mangiare la pasta ai bambini. Io faccio mangiare la pasta ai bambini. ਮੈਂ ਬੱਚਿਆਂ ਨੂੰ ਪਾਸਤਾ ਖਵਾਉਂਦਾ ਹਾਂ, ਉਹ ਆਪ ਨਹੀਂ ਖਾਂਦੇ, ਮੈਂ ਉਹਨਾਂ ਨੂੰ ਪਾਸਤਾ ਖਵਾਉਂਦਾ ਹਾਂ ਜਾਂ ਉਹਨਾਂ ਨੂੰ ਖਾਣ ਲਈ ਮਜਬੂਰ ਕਰਦਾ ਹਾਂ ਜਾਂ ਕਰਦੀ ਹਾਂ। Tu fai mangiare la pasta ai bambini. Tu fai mangiare la pasta ai bambini. ਤੁਸੀਂ ਬੱਚਿਆਂ ਨੂੰ ਪਾਸਤਾ ਖਵਾਉਂਦੇ ਹੋ ਜਾਂ ਤੂੰ ਬੱਚਿਆਂ ਨੂੰ ਪਾਸਤਾ ਖਵਾਉਂਦੀ ਹੈ। ਸਾਡਾ ਨੈਕਸਟ ਵਾਕ ਹੈ ਜੀ, Mi fanno pagare sempre. Mi fanno pagare sempre. ਭਾਵ ਉਹ ਹਮੇਸ਼ਾ ਮੇਰੇ ਤੋਂ ਹੀ ਪੈਸੇ ਪੇ ਕਰਵਾਉਂਦੇ ਹਨ। Io faccio leggere al mio bambino la storia. Io faccio leggere al mio bambino la storia. ਮੈਂ ਆਪਣੇ ਬੱਚੇ ਨੂੰ ਕਹਾਣੀ ਪੜ੍ਹਾਉਂਦਾ ਹਾਂ, ਮਤਲਬ ਉਹ ਆਪ ਨਹੀਂ ਪੜ੍ਹਦਾ, ਮੈਂ ਉਸ ਨੂੰ ਪੜ੍ਹਾਉਂਦਾ ਹਾਂ ਜਾਂ ਉਹਦੇ ਤੋਂ ਮੈਂ ਪੜ੍ਹਵਾਉਂਦਾ ਹਾਂ। Gli fai scrivere una lettera. ਤੁਸੀਂ ਉਸ ਤੋਂ ਇੱਕ ਪੱਤਰ ਲਿਖਵਾਉਂਦੇ ਹੋ ਜਾਂ ਤੁਸੀਂ ਉਸ ਨੂੰ ਇੱਕ ਪੱਤਰ ਲਿਖਣ ਲਈ ਕਹਿੰਦੇ ਹੋ। Ho fatto leggere a Maria il romanzo. Ho fatto leggere a Maria il romanzo. ਮੈਂ ਮਾਰੀਆ ਨੂੰ ਨਾਵਲ ਪੜ੍ਹਨ ਦੇ ਲਈ ਕਿਹਾ ਜਾਂ ਮੈਂ ਉਹਦੇ ਤੋਂ ਨਾਵਲ ਪੜ੍ਹਵਾਇਆ। Io ho fatto correre il cane. Io ho fatto correre il cane. ਯਾਨੀ ਕਿ ਮੈਂ ਕੁੱਤੇ ਨੂੰ ਭਜਾ ਦਿੱਤਾ। ਮੈਂ ਆਪ ਨਹੀਂ ਭੱਜਿਆ, ਮੈਂ ਕੁੱਤੇ ਨੂੰ ਭਜਾ ਦਿੱਤਾ। Io ho fatto scrivere mia sorella. Io ho fatto scrivere mia sorella. ਮੈਂ ਆਪਣੀ ਭੈਣ ਨੂੰ ਲਿਖਵਾਇਆ ਜਾਂ ਮੈਂ ਆਪਣੀ ਭੈਣ ਤੋਂ ਲਿਖਵਾਇਆ। Gli hai fatto leggere dell'italiano? ਤੁਸੀਂ ਉਸ ਨੂੰ ਕੁਝ ਇਤਾਵਲੀ ਦਾ ਪੜ੍ਹਾਇਆ, ਯਾਨੀ ਕਿ ਇਟਾਲੀਅਨ ਪੜ੍ਹਾਈ। Mi hanno fatto guidare ogni volta. Mi hanno fatto guidare ogni volta. ਉਹ ਹਰ ਵਾਰ ਮੇਰੇ ਤੋਂ ਗੱਡੀ ਚਲਵਾਉਂਦੇ ਸਨ।
Li faccio scrivere, li faccio scrivere. ਮੈਂ ਉਹਨਾਂ ਤੋਂ ਲਿਖਵਾਉਂਦਾ ਹਾਂ। Li faccio scrivere। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਆ। ਜੇਕਰ ਵੀਡੀਓ ਪਸੰਦ ਆ ਰਹੀ ਆ ਤਾਂ ਹੌਸਲਾ ਅਫਜ਼ਾਈ ਕਰਨ ਦੇ ਲਈ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਤੁਸੀਂ ਕੋਈ ਵੀ ਟੌਪਿਕ ਦੱਸ ਸਕਦੇ ਹੋ, ਉਸ ਦੇ ਉੱਤੇ ਹਫਤੇ ਦੇ ਵਿੱਚ ਮੈਂ ਕੋਸ਼ਿਸ਼ ਕਰਾਂਗੀ ਕਿ ਵੀਡੀਓ ਲੈ ਕੇ ਆਵਾਂ। ਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Il professore fa studiare i compiti. Il professore fa studiare i compiti. ਅਧਿਆਪਕ ਤੁਹਾਨੂੰ ਆਪਣਾ ਹੋਮਵਰਕ ਪੜ੍ਹਾਉਂਦਾ ਹੈ। ਉਹ ਆਪ ਨਹੀਂ ਪੜ੍ਹਦਾ, ਤੁਹਾਨੂੰ ਪੜ੍ਹਾਉਂਦਾ ਹੈ। Fa studiare। ਤੇ ਮੈਂ ਇੱਕ ਦੱਸਣਾ ਚਾਹਾਂਗੀ ਕਿ 20 ਸਤੰਬਰ ਤੋਂ ਇੱਕ ਸਪੀਕਿੰਗ ਦੀ ਕਲਾਸ ਸਟਾਰਟ ਹੋ ਰਹੀ ਹੈ, ਜਿਸ ਦਾ ਸਮਾਂ 8:30 ਤੋਂ 9:30 ਦਾ ਰਹੇਗਾ। ਜਿਸ ਕਿਸੇ ਨੇ ਵੀ ਉਸ ਦੇ ਵਿੱਚ ਜੁਆਇਨ ਕਰਨਾ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ 37555533720 'ਤੇ। ਨੈਕਸਟ ਵਾਕ ਹੈ ਜੀ ਸਾਡਾ, Il padre fa prendere il cane al parco। ਪਿਤਾ ਜੀ ਕੁੱਤੇ ਨੂੰ ਪਾਰਕ ਵਿੱਚ ਲਿਜਾਂਦੇ ਹਨ। ਕੁੱਤਾ ਆਪ ਨਹੀਂ ਜਾਂਦਾ, ਪਿਤਾ ਜੀ ਤੁਹਾਡੇ ਲੈ ਕੇ ਜਾਂਦੇ ਜਾਂ ਤੁਹਾਡੇ ਫਾਦਰ ਸਾਹਿਬ ਲੈ ਕੇ ਜਾਂਦੇ ਹਨ। ਨੈਕਸਟ ਵਾਕ ਹੈ, La mamma fa le mangiare le verdure। La mamma fa le mangiare le verdure। Mummy ਉਸ ਨੂੰ ਸਬਜ਼ੀਆਂ ਖਵਾਉਂਦੀ ਹੈ, ਯਾਨੀ ਕਿ ਮੇਬੀ ਉਹ ਆਪ ਨਹੀਂ ਖਾਂਦਾ ਤੇ ਤੁਹਾਡੀ ਮੰਮਾ ਉਸ ਨੂੰ ਖਵਾਉਂਦੀ ਹੈ। ਇਸ ਤਰੀਕੇ ਦੇ ਨਾਲ ਤੁਸੀਂ fare più infinito ਵਾਲਾ ਸਟਰਕਚਰ ਯੂਜ਼ ਕਰਕੇ ਇੱਦਾਂ ਦੇ ਸੈਂਟੈਂਸ ਬਣਾ ਸਕਦੇ ਹੋ। ਉਮੀਦ ਕਰਦੇ ਹਾਂ ਵੀਡੀਓ ਬਹੁਤ ਹੀ ਪਸੰਦ ਆਈ ਹੋਵੇਗੀ। Grazie a tutti. Like, share and subscribe my channel to watch more videos like this. ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ।